ਮੇਰੇ ਸੱਚੇ ਮਾਲਕਾ, ਸਾਰੇ ਸੰਸਾਰ ਉੱਤੇ ਕਰੋ ਕਿਰਪਾ, ਹੇ ਪ੍ਰਿਤਪਾਲਕਾ। ਸਾਰੇ ਸੰਸਾਰ ਉੱਤੇ ਕਰੋ ਕਿਰਪਾ, ਹੇ ਪ੍ਰਿਤਪਾਲਕਾ।
ਪਾਣੀਆਂ ਦੇ ਵਿੱਚ ਫਸੇ ਜੀਵ ਜੰਤੂਆਂ ਦਾ ਨਾਲੇ ਕਰੋ ਜੀ ਭਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ।
ਮਾਲਵੇ ਦੁਆਬੇ ਮਾਝੇ ਵਿੱਚ ਦਾਤਿਆ ਬੜੇ ਹੜ੍ਹ ਆਏ ਨੀ। ਪਾਣੀਆਂ ਦੇ ਨਾਲ ਵੇਖ ਹੋਈ ਆ ਤਬਾਹੀ, ਲੋਕ ਘਬਰਾਏ ਨੀ। ਪਾਣੀਆਂ ਦੇ ਨਾਲ ਜਿਹੜੀ ਹੋਈ ਆ ਤਬਾਹੀ, ਲੋਕ ਘਬਰਾਏ ਨੀ।
ਓ ਪਲਾਂ ਵਿੱਚ ਕਰ ਐਸੀ ਮਿਹਰ ਮਾਲਕਾ, ਟਲ ਜਾਏ ਜੀ ਬਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ।
ਸਾਰੀਆਂ ਸੰਪਰਦਾਵਾਂ ਹੀਲਾ ਕਰਿਆ, ਕੋਈ ਭੁੱਖਾ ਰਹਿਣ ਨਹੀਂ ਦੇਣਾ। ਨਾਲ ਰਲੇ ਸਾਰੇ ਹੀ ਸਮਾਜ ਸੇਵੀ ਨੇ, ਘਾਟਾ ਪੈਣ ਨਹੀਂ ਦੇਣਾ। ਨਾਲ ਰਲੇ ਸਾਰੇ ਹੀ ਸਮਾਜ ਸੇਵੀ ਨੇ, ਘਾਟਾ ਪੈਣ ਨਹੀਂ ਦੇਣਾ।
ਪਿੰਡ ਪਿੰਡ ਵਿੱਚੋਂ ਉੱਠੇ ਨੌਜਵਾਨਾਂ ਨੇ ਏਦਾਂ ਮਾਰਿਆ ਹੱਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ।
ਜਿਨ੍ਹਾਂ ਜਿਨ੍ਹਾਂ ਪਾਇਆ ਹਿੱਸਾ ਤਿਲ ਫੁੱਲ ਜੀ, ਧੰਨਵਾਦ ਉਹਨਾਂ ਦਾ। ਸੱਚੇ ਮਨ ਨਾਲ ਕਰਾਂ ਅਰਦਾਸ, ਵਧੇ ਪਰਵਾਰ ਉਹਨਾਂ ਦਾ। ਸੱਚੇ ਮਨ ਨਾਲ ਕਰਾਂ ਅਰਦਾਸ, ਵਧੇ ਪਰਵਾਰ ਉਹਨਾਂ ਦਾ।
ਗੁਰਮੇਲ ਸਿੰਘ ਮੋਰਹਾਣੇ ਵਾਲੇ ਨੂੰ ਤਰ ਬਣ ਕੇ ਮਿਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ।
ਹੜ੍ਹਾਂ ਵਿੱਚ ਲੰਗਰ
ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ। ਹੜ੍ਹਾਂ ਵਿੱਚ ਲੰਗਰ ਲਗਾਉਣ ਵਾਲਿਆਂ ਦੀ ਹੋਵੇ ਚੜ੍ਹਦੀ ਕਲਾ।